Ludhiana ਦੇ ਇੱਕ ਨਿੱਜੀ ਹਸਪਤਾਲ ਦੀ ਇੱਕ ਵੱਡੀ ਅਤੇ ਹੈਰਾਨ ਕਰਨ ਵਾਲੀ ਲਾਪਰਵਾਹੀ ਸਾਹਮਣੇ ਆਈ ਹੈ। ਹਸਪਤਾਲ ਦੇ ਸਟਾਫ ਵੱਲੋਂ ਮ੍ਰਿਤਕ ਜੋਗਿੰਦਰ ਸਿੰਘ ਦੇ ਪਰਿਵਾਰ ਨੂੰ ਉਹਨਾਂ ਦੇ ਪਿਤਾ ਦੀ ਦੇਹ ਦੀ ਥਾਂ ਗਲਤੀ ਨਾਲ ਕਿਸੇ ਅਣਜਾਣ ਔਰਤ ਦੀ ਮ੍ਰਿਤਕ ਦੇਹ ਸੌਂਪ ਦਿੱਤੀ ਗਈ। ਇਸ ਗੰਭੀਰ ਗਲਤੀ ਦਾ ਪਤਾ ਉਦੋਂ ਲੱਗਾ ਜਦੋਂ ਪਰਿਵਾਰ ਘਰ ਵਿੱਚ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕਰ ਰਿਹਾ ਸੀ। ਮ੍ਰਿਤਕ ਜੋਗਿੰਦਰ ਸਿੰਘ ਦੇ ਪੁੱਤਰ ਜਸਵੰਤ ਸਿੰਘ ਦੇ ਦੱਸਣ ਮੁਤਾਬਕ ਜੇ ਉਹਨਾਂ ਦੀ ਭੈਣ ਅਖੀਰੀ ਵਾਰ ਆਪਣੇ ਪਿਤਾ ਦਾ ਮੁਖ ਦੇਖਣ ਦੀ ਜਿੱਦ ਨਾ ਕਰਦੀ ਤਾਂ ਸ਼ਾਇਦ ਉਹਨਾਂ ਨੂੰ ਪਤਾ ਹੀ ਨਾ ਚੱਲਦਾ। ਇਸ ਵੱਡੀ ਲਾਪਰਵਾਹੀ ਤੇ ਸਮਾਜ ਸੇਵੀ ਕੁਲਵੰਤ ਸਹੋਤਾ ਨੇ ਵੀ ਸਵਾਲ ਚੁੱਕੇ ਹਨ। ਤੁਸੀਂ ਵੀ ਸੁਣੋ ਕੀ ਕਹਿਣਾ ਹੈ ਮ੍ਰਿਤਕ ਦੇ ਬੇਟੇ ਜਸਵੰਤ ਸਿੰਘ ਅਤੇ ਸਮਾਜ ਸੇਵੀ ਕੁਲਵੰਤ ਸਹੋਤਾ ਦਾ।
ਹਸਪੀਟਲ ਦਾ ਕੋਈ ਬੰਦਾ ਨਾਲ ਆਇਆ ਲੁਧਿਆਣੇ ਤੋਂ?
ਹਸਪੀਟਲ ਦਾ ਨਹੀਂ ਬੰਦਾ ਨਹੀਂ। ਤੁਸੀਂ ਹਸਪੀਟਲ ਦਾ ਕੋਈ ਆਇਆ ਬੰਦਾ? ਤੁਸੀਂ ਤਾਂ ਪ੍ਰਾਈਵੇਟ ਐਂਬੂਲੈਂਸ ਲਿਖਿਆ ਤੁਹਾਡਾ ਦੀਪਿਕਾ ਹਸਪਤਾਲ ਆ ਉੱਤੇ ਲਿਖਿਆ, ਤੁਹਾਡਾ ਦੀਪਿਕਾ ਹਸਪਤਾਲ ਆ।
ਉਹਨਾਂ ਨੇ ਭੇਜੀ ਹੈ।
ਨਹੀਂ, ਤੁਸੀਂ ਕਹਿੰਦੇ ਪ੍ਰਾਈਵੇਟ ਲਿਖਿਆ ਤਾਂ ਹਸਪਤਾਲ ਦਾ ਨਾਮ ਲਿਖਿਆ ਤੁਸੀਂ ਐਂਬੂਲੈਂਸ ਤੇ।
ਉਹਨਾਂ ਦੇ ਹਸਪੀਟਲ।
ਓਕੇ, ਹਸਪਤਾਲ ਤੋਂ ਕੋਈ ਨਹੀਂ ਆਇਆ। ਤੁਸੀਂ ਸਰ ਹਸਪਤਾਲ ਤੋਂ ਆਏ ਹੋ? ਓਕੇ। ਜ਼ਿੰਮੇਵਾਰ ਬੰਦਾ ਕੋਈ ਨਹੀਂ ਆਇਆ। ਇਹ ਤਾਂ ਸ਼ਾਇਦ ਸਿਕਿਉਰਿਟੀ ਆ। ਲਓ ਵੀ ਦੇਖੋ ਲੁਧਿਆਣਾ ਦੇ ਹਸਪਤਾਲ ਦੀ ਕਰਤੂਤ ਤੇ ਹਸਪਤਾਲ 'ਚ ਤੁਹਾਨੂੰ ਦੱਸੂਗਾ ਮੈਂ। ਸਾਡਾ ਬੰਦੇ ਦੀ ਡੈਥ ਹੋ ਗਈ ਸੀ ਸਵੇਰੇ ਤੇ ਅਸੀਂ ਬਾਡੀ ਸਾਨੂੰ ਕਵਰ ਕਰਕੇ ਆਹ ਫੜਾਤੀ ਆ ਲੇਡੀਜ਼ ਦੀ, ਠੀਕ ਆ। ਤੇ
ਜਸਵੰਤ ਸਿੰਘ ਵੀਰੇ। ਹਾਂਜੀ, ਇਹ ਵੀਰ ਜੀ ਅਸੀਂ ਨਾ ਅੱਜ 5-6 ਦਿਨ ਤੋਂ ਉੱਥੇ ਸੀਗੇ ਦੀਪਕ ਹਸਪਤਾਲ ਦੇ ਵਿੱਚ, ਜਿਹੜਾ ਨਹਿਰ ਦੇ ਕੋਲੇ ਆ। ਜਦੋਂ ਉੱਥੇ ਸੀਗੇ ਅਸੀਂ, ਜਦੋਂ ਅੱਜ 6:30 ਵਜੇ ਡੈਥ ਹੋ ਗਈ ਸੀ ਮੇਰੇ ਡੈਡੀ ਦੀ।
ਅੱਛਾ ਜੀ।
ਉਹ ਕਹਿੰਦੇ ਉਹਦੇ ਬਿੱਲ ਕਲੀਅਰ ਕਰਾ ਕੇ ਵੀ ਅਸੀਂ ਕਿਹਾ ਵੀ ਸਾਡੀ ਡੈੱਡ ਬੋਡੀ ਚੁਕਾ ਦਿਓ ਵੀ ਜਾਓ, ਜਾਂਦੇ ਹੁਣ ਅਸੀਂ ਘਰੇ ਆਪਦਾ, ਵੀ ਠੀਕ ਆ, ਹੁਣ ਜਿਹੜਾ ਹੋ ਗਿਆ ਹੋ ਗਿਆ। ਉਹ ਕਹਿੰਦੇ ਥੱਲੇ ਜਾ ਕੇ ਉਹਦਾ ਬਿੱਲ ਕਲੀਅਰ ਕਰਾ ਕੇ ਵੀਰੇ, ਤੇ ਨਰਸ ਦਾ ਬੈਠੀਆਂ ਸੀ ਥੱਲੇ, ਭੇਜਿਆ ਉਹਨਾਂ ਨੇ ਸਾਨੂੰ ਰੂਮ ਦੇ ਵਿੱਚ। ਉੱਥੋਂ ਉਹਨਾਂ ਨੇ ਸਾਨੂੰ ਲਿਸਟ ਬਣਾ ਕੇ 2 ਘੰਟੇ ਦਾ ਪਹਿਲਾਂ ਸਾਨੂੰ ਇਹ ਭਕਾਈ ਗਏ ਵੀਰੇ। ਕਹਿੰਦੇ ਉੱਪਰ ਜਾਓ ਪਹਿਲਾਂ, ਕਹਿੰਦੇ ਕੁੜੀ ਕਹਿੰਦੀ ਮੈਂ ਆਈ ਹੁਣੀ ਆ, ਕਹਿੰਦੀ ਹਲੇ 6-7 ਵਜੇ ਆਈ ਸੀ, 7:30 ਵਜੇ ਕਹਿੰਦੀ ਮੈਂ ਬੈਠੀ ਹੁਣੀ ਆ। ਕਹਿੰਦੀ ਤੁਸੀਂ ਉੱਪਰੋਂ ਜਾ ਕੇ ਜਾਓ ਫਿਰ ਦੁਬਾਰੇ। ਅਸੀਂ ਉੱਪਰ ਗਏ, ਉਹ ਕਹਿੰਦੇ ਯਾਰ ਥੱਲੇ ਹੀ ਹੋਣਾ, ਉਹ ਉੱਪਰ ਨਹੀਂ ਹੋਣਾ। ਅਸੀਂ ਫਿਰ ਥੱਲੇ ਗਏ, ਉਹ ਕਹਿੰਦੇ 10 ਮਿੰਟ ਬਹਿ ਜਾਓ, ਅਸੀਂ ਬਾਅਦ ਚ ਕਰਦੇ ਹਾਂ। ਚਲੋ ਆਏ ਅਸੀਂ ਕਰੀ ਗਏ ਕਰੀ ਗਏ ਤੇ ਮੁੜ ਕੇ ਉਸ ਤੋਂ ਬਾਅਦ ਚ ਅਸੀਂ ਕਹਿ ਕੇ ਕਢਵਾ ਲਿਆ ਬਿੱਲ। ਉਹਨਾਂ ਨੇ ਆਪਣੇ ਕੋਲੋਂ 20,314 ਰੁਪਏ ਲਿੱਤੇ ਲਾਸਟ ਜਿਹੜੇ ਆਪਣੇ ਅੱਜ ਬਣਦੇ ਸੀਗੇ। ਬਾਕੀ ਸਾਰੇ ਨਾਲ ਦੀ ਨਾਲ ਹੀ ਆਪਾਂ ਵੀਰੇ ਜਮ੍ਹਾਂ ਕਰਾਈ ਗਏ ਸੀ। ਜਦੋਂ ਉਹਨਾਂ ਨੇ ਪੈਸੇ ਲੈ ਕੇ ਸਾਨੂੰ ਅਸੀਂ ਉੱਤੇ ਬਿੱਲ ਕਹਿੰਦੇ ਉੱਪਰ ਚਲੇ ਜਾਓ, ਉੱਪਰ ਗਏ ਸੀ ਗਾਰਡ ਦੇ ਕੋਲੇ ਜਦੋਂ ਮੂਹਰੇ, ਉਹ ਕਹਿੰਦੇ ਤੁਹਾਡੀ ਬਾਡੀ ਭੇਜਤੀ ਵੀਰੇ ਮੌਕਚਰ ਦੇ ਵਿੱਚ। ਅਸੀਂ ਕਿਹਾ ਵੀਰੇ ਉਹ ਕਿੱਥੇ ਆ, ਸਾਨੂੰ ਤਾਂ ਪਤਾ ਨਹੀਂਗਾ। ਕਹਿੰਦੇ ਤੁਸੀਂ ਬਾਹਰ ਗੇਟ 'ਚ ਜਾਓ ਜਿੱਥੇ ਮੈਡੀਸਨ ਆ। ਅਸੀਂ ਉੱਥੇ ਚਲੇ ਗਏ। ਉੱਥੋਂ ਸਾਡੇ ਨੇ ਇਹਨਾਂ ਦਾ ਮੁਲਾਜ਼ਮ ਗਿਆ, ਉਹ ਕਹਿੰਦਾ ਤੁਹਾਡੀ ਕਾਹ ਤੇ ਲੈ ਕੇ ਜਾਣਾ ਸੀਗਾ? ਐਂਬੂਲੈਂਸ 'ਚ ਵੀਰੇ ਲੈ ਕੇ ਜਾਣਾ ਵਾ।
ਉਹ ਕਹਿੰਦਾ ਚਲੋ। ਐਂਬੂਲੈਂਸ ਦੇ ਨਾਲ ਨਾਲ ਤੁਰੇ ਗਏ ਸੀ ਸਾਰੇ ਜਾਣੇ। ਤੁਰੇ ਗਏ ਤਾਂ ਉਹਨੇ ਗੇਟ ਖੋਲਿਆ ਅੰਦਰ, ਪਹਿਲਾਂ ਚੈਨ ਲੱਗੀ ਸੀ, ਚੈਨ ਜੀ ਖੋਲੀ। ਉਦੋਂ ਬਾਅਦ ਜਾ ਕੇ ਉਹਨੇ ਜਿੰਦਾ ਖੋਲਿਆ। ਜਿੰਦਾ ਖੋਲ ਕੇ ਅੰਦਰ ਵੜਿਆ, ਕਹਿੰਦਾ ਚੱਕ ਲਓ ਵੀਰੇ। ਉਹਨਾਂ ਨੇ ਬਾਡੀ ਕਹਿੰਦਾ ਖਿੱਚੋ ਬਾਹਰ, ਅਸੀਂ ਖਿੱਚ ਲਈ। ਅਸੀਂ ਕਿਹਾ ਜੋਗਿੰਦਰ ਸਿੰਘ ਦੀ ਲੈ ਕੇ ਜਾਣੀ ਵੀ ਉਹੀ ਆ? ਕਹਿੰਦਾ ਹਾਂ ਵੀਰੇ, ਕਹਿੰਦਾ ਤੁਹਾਡੀ ਮੌਕੇ ਤੇ ਉਹਨਾਂ ਨੇ ਭੇਜਿਆ। ਅਸੀਂ ਲੱਦੇ, ਲੱਦ ਕੇ ਘਰੇ ਲਿਆਂਦੀ ਇਦਾਂ ਬੋਡੀ। ਜਦੋਂ ਅਸੀਂ ਘੰਟਾ ਤੋਂ ਉਦਾਂ ਘਰੇ ਬੁਰਾ ਹਾਲ ਹੋ ਗਿਆ ਸਾਡਾ। ਉਦੋਂ ਬਾਅਦ ਮੇਰੀ ਭੈਣ ਬਾਹਲੀ ਜਿੱਦ ਕਰਨ ਲੱਗੀ, ਕਹਿੰਦੀ ਮੈਂ ਮੂੰਹ ਦੇਖਣਾ ਵਾ, ਮੂੰਹ ਦੇਖਣਾ। ਜਦੋਂ ਮੈਂ ਮੂੰਹ ਖੋਲ ਕੇ ਦੇਖਿਆ ਤਾਂ ਵੀਰੇ ਉਹ ਲੇਡੀਜ਼। ਇੱਕਦਮ ਸਾਡਾ ਵੀ ਹੋ ਰਹੇ ਵੀ ਇਹ ਕੀ ਹੋ ਗਿਆ। ਉਦੋਂ ਬਾਅਦ ਅਸੀਂ ਵੈਨ ਵਾਲੇ ਨੂੰ ਫੋਨ ਲਾਇਆ, ਵੈਨ ਵਾਲਾ ਕਹਿੰਦਾ ਵੀ ਤੁਸੀਂ ਕਲੀਅਰ ਕਰੋ। ਫਿਰ ਅਸੀਂ ਫੋਟੋ ਪਾਈ, ਉਹਨਾਂ ਨੂੰ ਦਿਖਾਤਾ ਸੀ। ਫਿਰ ਉਹ ਕਹਿੰਦੇ ਹਾਂ ਵੀ ਠੀਕ ਆ। ਫਿਰ ਆਪਣੀ ਡੈੱਡ ਬੋਡੀ ਉੱਥੇ ਪਈ ਸੀ। ਇਹ ਇਹਨਾਂ ਦੀ ਕਰਤੂਤ ਹੈ ਵੀਰੇ ਹਸਪਤਾਲ ਵਾਲਿਆਂ ਦੀ।
ਤੇ ਭਾਜੀ, ਫਾਦਰ ਸਾਹਿਬ ਦਾ ਨਾਂ ਕੀ ਸੀ?
ਜੋਗਿੰਦਰ ਸਿੰਘ ਵੀਰੇ।
ਉਮਰ ਉਹਨਾਂ ਦੀ ਜੀ?
60 ਸਾਲ ਵੀਰੇ।
ਤੇ ਹੁਣ ਚੇਂਜ ਹੋ ਗਈ ਬੋਡੀ ਜੀ?
ਹਾਂ ਵੀਰੇ, ਹੁਣ ਆਪ ਹੀ ਕਰਕੇ ਗਏ ਆ। ਉਹ ਜਿਹੜਾ ਮੁੰਡਾ ਛੱਡ ਕੇ ਗਿਆ ਸੀ ਗੱਡੀ ਵਾਲਾ, ਐਂਬੂਲੈਂਸ ਵਾਲਾ, ਉਹੀ ਲੈ ਕੇ ਗਿਆ ਤੇ ਉਹੀ ਲੈ ਗਿਆ ਬੋਡੀ ਆਪਣੀ, ਛੱਡ ਗਿਆ, ਆਪਦੀ ਲੈ ਗਿਆ ਉਹਨਾਂ ਜਿਹੜੇ ਮੁੰਡੇ ਨਾਲ ਆ ਗਏ ਸੀ।
ਉਹ ਪਤਾ ਲੱਗਿਆ ਲੇਡੀਜ਼ ਕਿੱਥੋਂ ਦੇ ਸੀ ਜਿਹਨਾਂ ਦੀ ਬੋਡੀ?
ਲੁਧਿਆਣੇ ਦੇ ਸੀਗੇ ਵੀਰੇ ਉਹ।
ਉਹ ਵੀ ਲੁਧਿਆਣਾ?
ਹਾਂ, ਲੁਧਿਆਣੇ ਦੇ ਸੀਗੇ।
ਉਹਨਾਂ ਕੋ ਪਰਿਵਾਰਕ ਮੈਂਬਰ ਆਇਆ ਸੀ ਨਾਲ ਬੋਡੀ ਲੈਣ?
ਹਾਂ, ਆਇਆ ਸੀਗਾ ਜੀ, ਆਏ ਸੀਗੇ।
ਉਹਨਾਂ ਨੇ ਕੋਈ ਇਦਾਂ ਦੀ ਇਹਨਾਂ ਦੀ ਗਲਤੀ ਤੇ ਕੁਝ ਬੋਲੇ ਜੀ ਉਹ?
ਨਹੀਂ, ਬੋਲੇ ਸੀਗੇ ਜੀ, ਪਰ ਉਹ ਬਾਹਲਾ ਔਖੇ ਜੇ ਕਰਕੇ, ਤੁਹਾਨੂੰ ਪਤਾ ਹੀ ਹੈ ਜਦੋਂ ਬੰਦੇ ਦੀ ਘਰ ਦੀ ਕਿਸੇ ਦੀ ਡੈਥ ਹੁੰਦੀ ਹੈ ਕੀ ਹਾਲ ਹੁੰਦਾ ਉਹਨਾਂ ਦਾ। ਕਰਨਗੇ ਗੱਲ, ਉਹ ਕਹਿੰਦੇ ਗਏ, ਸਾਨੂੰ ਵੀ ਕਹਿ ਕੇ ਗਏ ਆ, ਪਰ ਅਸੀਂ ਚਲੇ ਗਏ ਇਸ ਟਾਈਮ ਤੋਂ ਸਾਡੇ ਕੋਲ। ਹਾਂ ਵੀਰੇ।
ਆਪਣੇ ਪਰਿਵਾਰਕ ਮੈਂਬਰ ਦੇ ਨਾਲ ਜੁੜੀਆਂ ਹੁੰਦੀਆਂ, ਉਹ ਅਸੀਂ ਬਹੁਤ ਸਾਰੀਆਂ ਅੰਤਮ ਜਿਹੜੀਆਂ ਰਸਮਾਂ ਆ ਅੰਤਮ ਸੰਸਕਾਰ ਦੇ ਦੌਰਾਨ ਕਰਦੇ ਆ। ਅੱਜ ਮੈਨੂੰ ਹੈਰਾਨੀ ਹੋਈ ਆ ਵੀ ਇੱਕ ਲੁਧਿਆਣਾ ਦਾ ਹਸਪੀਟਲ ਆ, ਦੀਪਕ ਹਸਪੀਟਲ, ਜਿੱਥੇ ਕਿ ਸਾਡੇ ਸਤਿਕਾਰਯੋਗ ਅੰਕਲ ਜੀ ਪਿਛਲੇ 5 ਦਿਨ ਤੋਂ ਦਾਖਲ ਸੀ। ਸਵੇਰੇ ਮੈਨੂੰ ਫੋਨ ਆਇਆ ਉਹਨਾਂ ਦੀ ਮੌਤ ਹੋ ਗਈ ਆ। ਅਸੀਂ ਇੱਥੇ ਪ੍ਰਬੰਧ ਕਰਨ ਲੱਗ ਗਏ। ਜਦੋਂ ਬਾਡੀ ਪਹੁੰਚੀ, ਚਲੋ ਰੋਣ ਪ੍ਰਲਾਪ ਪੈ ਗਿਆ ਘਰੇ। ਰੋਂਦੇ ਕਰਲਾਉਂਦਿਆਂ ਤੋਂ ਬਾਅਦ ਜਦੋਂ ਦੇਖਿਆ ਪਰਿਵਾਰ ਨੇ ਖੋਲ ਕੇ ਉਸ ਬਾਡੀ ਨੂੰ, ਤਾਂ ਹੈਰਾਨੀ ਹੋਈ, ਉਹ ਬਾਡੀ ਇੱਕ ਔਰਤ ਦੀ ਨਿਕਲੀ, ਜਦ ਕਿ ਸਾਡੇ ਸਤਿਕਾਰਯੋਗ ਅੰਕਲ ਜੀ ਦੀ ਡੈਥ ਹੋਈ ਸੀ। ਅਸੀਂ ਕੰਟੈਕਟ ਕੀਤਾ ਹਸਪੀਟਲ ਨਾਲ। ਹਸਪੀਟਲ ਦਾ ਵੀ ਮੈਂ ਕਹਾਂ ਵੀ ਰਵੱਈਆ ਬਹੁਤਾ ਵਧੀਆ ਨਹੀਂ ਸੀ। ਰਿਸੈਪਸ਼ਨ ਦੇ ਉੱਪਰ ਵੀ ਪਹਿਲਾਂ ਜਿਸ ਤਰ੍ਹਾਂ ਹੁੰਦਾ ਸਟਾਫ ਦਾ ਆਮ ਹੀ ਟਾਲ ਮਟੋਲ ਕੀਤੀ ਗਈ। ਇਧਰੋਂ ਇਹ ਗੱਲ ਮੈਨੂੰ ਇੱਥੇ ਤਾਂ ਕਹਿ ਦਿੱਤੀ ਗਈ ਵੀ ਤੁਹਾਡੇ ਬੰਦੇ ਦਾ ਬਿੱਲ ਹੀ ਨਹੀਂ ਕਲੀਅਰ ਹੋਇਆ ਸੀ, ਤੁਸੀਂ ਕਿਹਦੀ ਬਾਡੀ ਚੱਕ ਕੇ ਲੈ ਗਏ? ਤੇ ਮੈਂ ਉਹਨਾਂ ਨੂੰ ਕਿਹਾ ਵੀ ਹੋਸ਼ ਕਰੋ ਤੁਸੀਂ, ਜੇ ਬਾਡੀ ਬਿੱਲ ਕਲੀਅਰ ਨਹੀਂ, ਬਾਡੀ ਤਾਂ ਸਾਨੂੰ ਤੁਸੀਂ ਚੁਕਾਈ ਆ, ਕਿੱਦਾਂ ਚੁਕਾ ਦਿੱਤੀ? ਚਲੋ ਫਿਰ ਉਹਨਾਂ ਨੇ ਮੈਨੇਜਮੈਂਟ ਨਾਲ ਮੈਂ ਗੱਲ ਕਰਨੀ ਚਾਹੀ। ਪਹਿਲਾਂ ਤਾਂ ਕਾਫੀ ਦੇਰ ਗੱਲ ਨਹੀਂ ਹੋਈ, ਗੱਲਬਾਤ ਹੋਈ, ਪਰ ਮੈਨੇਜਮੈਂਟ ਦਾ ਵੀ ਰਵੱਈਆ ਸੀ ਜਿਹੜਾ ਬਹੁਤਾ ਮੈਂ ਕਹਾਂ ਪੋਜ਼ਿਟਿਵ ਨਹੀਂ ਸੀਗਾ। ਗਲਤੀ ਪ੍ਰਤੀ ਵੀ ਉਹਨਾਂ ਨੇ ਗਲਤੀ ਕੀਤੀ ਆ, ਪਰ ਜੇ ਇੱਦਾਂ ਦੀ ਗਲਤੀ ਹੋਈ ਆ, ਮੈਂ ਕਹਾਂ ਜਿਹੜੇ ਲੋਕਾਂ ਨੇ ਕੀਤੀ ਆ, ਅੱਜ ਹਜ਼ਾਰਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ, ਅੰਤਮ ਰਸਮਾਂ ਜਿਹੜੀਆਂ ਅਸੀਂ ਕਰਦੇ ਆ ਆਪਣੇ ਬਜ਼ੁਰਗਾਂ ਦੀਆਂ, ਉਹ ਰਹਿ ਜਾਣੀਆਂ ਸੀ, ਕਿਉਂਕਿ ਸਾਡੀ ਵੀ ਸੰਸਕਾਰ ਦੀ ਤਿਆਰੀ ਸੀ। ਖੁਦਾ ਨਾ ਖਾਸਤਾ ਸੀ, ਕਿਉਂਕਿ ਜਿਸ ਤਰ੍ਹਾਂ ਦੱਸਿਆ ਗਿਆ ਸੀ ਪਰਿਵਾਰ ਨੂੰ ਵੀ ਇਹਨਾਂ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਹੈ, ਇਹਨਾਂ ਨੂੰ ਕੋਈ ਮੈਡੀਸਨ ਲਗਾਈ ਹੋਈ ਆ, ਤੁਸੀਂ ਇਹਨਾਂ ਨੂੰ ਇਦਾਂ ਹੀ ਸੰਸਕਾਰ ਕਰਨਾ ਆ। ਹੋ ਸਕਦਾ ਜੇ ਅਣਹੋਣੀ ਹੋ ਜਾਂਦੀ ਤਾਂ ਬਹੁਤ ਇੱਕ ਵੱਡਾ ਮੈਂ ਕਹਾਂ ਦੁਖਦਾਈ ਗੱਲ ਸੀਗੀ। ਵਾਹਿਗੁਰੂ ਦੀ ਕਿਰਪਾ ਨਾਲ ਬਚ ਗਿਆ। ਉਹ ਜਿਹੜੇ ਸਾਡੇ ਸਤਿਕਾਰਯੋਗ ਮਾਤਾ ਜੀ ਦੀ ਡੈਥ ਹੋਈ ਆ, ਲੁਧਿਆਣੇ ਤੋਂ ਸੀ, ਉਹਨਾਂ ਦੇ ਬੇਟਾ ਨਾਲ ਆਏ ਸੀਗੇ। ਇਸ ਕਰਕੇ ਅਸੀਂ ਨਾ ਮਤਲਬ ਕੋਈ ਕਹਿ ਲਓ ਮੀਡੀਆ ਆਇਆ, ਮੀਡੀਆ ਥਰੂ ਗੱਲ ਜਾਊਗੀ ਬਾਹਰ, ਪਰ ਅਸੀਂ ਤਾਂ ਬੁਲਾਇਆ ਨਹੀਂ ਸੀ ਮੀਡੀਆ ਨੂੰ ਵੀ ਇੱਥੇ, ਕਿਉਂਕਿ ਇੱਕ ਦੁਖਦਾਈ ਗੱਲ ਸੀ, ਇੱਕ ਮਾਤਾ ਦੀ ਮੌਤ ਸੀਗੀ ਜਿਹੜੀ ਉਹਦੀ ਮਤਲਬ ਨਿੰਦਨੀय ਘਟਨਾ ਹੈ। ਮੈਂ ਕੁੱਲ ਮਿਲਾ ਕੇ ਕਹਾਂ ਹਸਪੀਟਲ ਦੀ ਇੱਕ ਬਹੁਤ ਮਾੜੀ ਕਰਤੂਤ ਆ।
ਤੁਸੀਂ ਹਸਪਤਾਲ ਤੇ ਕਾਰਵਾਈ ਦੀ ਮੰਗ ਕਰਦੇ ਜੀ?
ਬਿਲਕੁਲ ਕਰਦੇ ਆ ਜੀ, ਉਹਨਾਂ ਨੇ ਕੰਪਲੀਟ ਕਰਤੀ ਆ। ਆਪਣੇ ਜਿਹੜੇ ਭਾਈ ਸਾਹਿਬ ਆਏ ਸੀ, ਜਿਨ੍ਹਾਂ ਦੀ ਔਰਤ ਸੀਗੀ, ਉਹ ਲੇਡੀ ਸੀਗੇ, ਮਾਤਾ ਸਤਿਕਾਰਯੋਗ, ਉਹਨਾਂ ਨੇ ਕਰ ਦਿੱਤੀ ਆ।
ਤੇ ਇਹਨਾਂ ਵੱਲੋਂ ਵੀ, ਤੁਹਾਡੇ ਵੱਲੋਂ ਵੀ ਇੱਥੇ?
ਨਹੀਂ, ਅਸੀਂ ਕੋਈ ਨਹੀਂ ਕੀਤੀ ਜੀ, ਕਿਉਂਕਿ ਅਸੀਂ ਪਹਿਲਾਂ ਹੀ ਸਦਮੇ 'ਚ ਆ। ਪਰਿਵਾਰ ਕਾਫੀ ਇੱਕ ਮੈਂ ਕਹਾਂ ਬਹੁਤ 60 ਸਾਲ ਦੀ ਉਮਰ 'ਚ ਚਲੇ ਜਾਣਾ, ਅਚਾਨਕ ਇਨਫੈਕਸ਼ਨ ਹੋ ਕੇ, ਤੇ ਪਰਿਵਾਰ ਲਈ ਬਹੁਤ ਦੁਖਦਾਈ ਗੱਲ ਆ ਪਹਿਲਾਂ ਹੀ।